ਕੀ ਫਾਇਦਾ ਇਹੋ ਜਿਹੇ ਜਾਨਵਰ ਰੱਖੇ ਦਾ ਘਰ, ਜਿਹਨੇ ਨੁਕਸਾਨ ਹੀ ਕਰਨਾ ਹੁੰਦਾ। ਬੇੜਾ ਗਰਕ ਕਰਕੇ ਰੱਖਤਾ ਸਾਰੀ ਸੀਟ ਦਾ, ਸਾਰੀਆਂ ਸੀਟਾਂ ਪਾੜਤੀਆਂ। ਹਾਂਜੀ ਬੁੱਗੇ।
ਹਾਂਜੀ, ਤੁਸੀਂ ਭਾਂਡੇ ਮਾਂਜਦੇ ਮਾਂਜਦੇ ਕਿੱਥੇ ਚਲ ਗਏ ਜੀ?
ਅ, ਬੁੱਗੇ, ਤੇਰੀ ਬਿੱਲੀ ਨੇ ਨਾ ਸਾਰੇ ਸੀਟ ਕਵਰ ਪਾੜਤੇ ਆ, ਉਹੀ ਰਿਪੇਅਰ ਕਰਾਉਣ ਆਇਆ ਆ। ਹੈਂ। ਇੱਕ ਮਿੰਟ ਮੈਂ ਗੱਲ ਕਰ ਲਾਂ। ਅੰਕਲ ਜੀ, ਮੇਰੇ ਨਾਲ ਦੀ ਨੇ ਨਾ ਬਿੱਲੀ ਰੱਖੀ ਸੀ, ਅੰਤਰੀ ਨੇ ਸਾਰੇ ਕਵਰ ਪਾੜਤੇ ਆ ਨੌਂਦਰਾ ਮਾਰ ਮਾਰ ਕੇ।
ਤੁਸੀਂ ਹੁਣ ਸਹੀ ਜਗ੍ਹਾ ਤੇ ਪਹੁੰਚ ਗਏ ਹੋ, ਜੇਐਸ ਅਪਹੋਲਸਟਰੀ ਤੇ ਪਹੁੰਚ ਗਏ ਹੋ। ਆਪਾਂ ਸਾਰਾ ਕੁਝ ਹੀ ਕਰਦੇ ਹਾਂ। ਕਾਰਾਂ ਦੇ ਸੀਟ ਕਵਰ ਵੀ ਕਸਟਮਾਈਜ਼ ਕਰਦੇ ਹਾਂ, ਲਾਈਨੋਂ ਵੀ ਪਾਉਂਦੇ ਹਾਂ ਟਰੱਕਾਂ ਦੇ ਵਿੱਚ, ਟਰੱਕਾਂ ਦੇ ਸੀਟ ਕਵਰ ਵਗੈਰਾ ਸਾਰਾ ਕੁਝ ਕਰਦੇ ਹਾਂ ਆਪਾਂ। ਰੈਸਟੋਰੈਂਟ ਦੇ ਵੀ ਸੀਟਾਂ ਅਸੀਂ ਪਾਉਂਦੇ ਹਾਂ, ਬੂਥ ਬਣਾਉਂਦੇ ਹਾਂ ਉਹਨਾਂ ਦੇ। ਤੁਹਾਨੂੰ ਜੇ ਤੁਸੀਂ ਰਿਪੇਅਰ ਕਰਨਾ ਚਾਹੋ, ਰਿਪੇਅਰ ਕਰ ਦਿਆਂਗੇ। ਜੇ ਕਸਟਮਾਈਜ਼ ਕਰਾਉਣੀ ਹੈ ਤੇ ਅਸੀਂ ਇਦਾਂ ਦੇ ਸੀਟ ਕਵਰ ਵੀ ਤੁਹਾਨੂੰ ਪਾ ਕੇ ਦੇਵਾਂਗੇ।
ਬਸ ਠੀਕ ਆ ਅੰਕਲ ਜੀ, ਟੌਰ ਕੱਢ ਦੋ ਸੀਟ ਦਾ।
ਹਾਂਜੀ ਹਾਂਜੀ।
ਬਾਕੀ ਬਿੱਲੀ ਮੈਂ ਜਾਂਦਾ ਹੀ ਮਾਰ ਦੇਣੀ, ਵਹੁਟੀ ਨੇ ਜਿਹੜੀ ਰੱਖੀ ਨਾ, ਮੈਂ ਛੱਡਣਾ ਨਹੀਂ, ਗਲ ਹੀ ਘੋਟ ਦੇਣਾ ਮੈਂ ਉਹਦਾ।
ਕੀ ਬੋਲੇ, ਕੀ ਬੋਲੇ?
ਲੈ, ਫੋਨ ਕੱਟਿਆ ਹੀ ਨਹੀਂ। ਹਾਂਜੀ ਬੁੱਗੇ।
ਕੀ ਕਿਹਾ ਸੀ? ਮੇਰੀ ਬਿੱਲੀ ਦਾ ਗਲ ਘੁੱਟਣਾ ਤੂੰ?
ਮੈਂ ਕਹਿਣਾ ਵੀ ਉਹਦੇ ਗਲ ਵਾਸਤੇ ਚੈਨੀ ਲਿਆਉਣੀ ਆ ਆਪਾਂ, ਕੋਈ ਚੈਨੀਆਂ ਮਿਲ ਜਾਂਦੀਆਂ? ਨਹੀਂ ਸੱਚ, ਇਹਨਾਂ ਕੋਲ।